Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਸੰਦੀਪ ਥਾਪਰ ਉੱਤੇ ਪਿਛਲੇ ਦਿਨੀ ਜਿਹੜਾ ਲੁਧਿਆਣਾ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ, ਉਸ ਹਮਲੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਾਦ ਵਿਵਾਦ ਵੀ ਸਾਹਮਣੇ ਆਏ ਕਿ ਜਿਸ ਢੰਗ ਦੇ ਨਾਲ ਸੰਦੀਪ ਥਾਪਰ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਵਾਦ ਵਿਵਾਦ ਵਾਲੇ ਬਿਆਨ ਜਾਰੀ ਕਰਨ ਤੇ ਇਤਰਾਜ਼ਯੋਗ ਸ਼ਬਦ ਜਿਹੜੇ ਵਰਤਣ ਕਰਕੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ, ਉਸ ਮਾਹੌਲ 'ਚ ਜਿਸ ਢੰਗ ਦੇ ਨਾਲ ਉਹਨਾਂ ਤੇ ਹਮਲਾ ਹੋਇਆ ਔਰ ਉਸ ਹਮਲੇ ਤੋਂ ਬਾਅਦ ਬਕਾਇਦਾ ਜਿਹੜਾ ਹੈਗਾ ਲੁਧਿਆਣਾ ਬੰਦ ਵੀ ਹਿੰਦੂ ਸ਼ਿਵ ਸੈਨਾ ਵੱਲੋਂ ਕੀਤਾ ਗਿਆ ਔਰ ਉਸ ਦੇ ਨਾਲ ਹੀ ਬਕਾਇਦਾ ਪਰਸੋਂ ਜਿਹੜੇ ਹੈ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਉਹ ਵੀ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਲੁਧਿਆਣਾ ਗਏ ਤੇ ਲੁਧਿਆਣਾ ਜਾ ਕੇ ਉਹਨਾਂ ਨੇ ਸਰਕਟ ਹਾਊਸ ਦੇ ਵਿੱਚ ਉੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ, ਪੁਲਿਸ ਕਮਿਸ਼ਨਰ ਹੈ, ਉਹਨਾਂ ਨੂੰ ਸੱਦਿਆ ਤੇ ਉਹਨਾਂ ਤੋਂ ਉਹਨਾਂ ਨੇ ਸੰਦੀਪ ਥਾਪਰ ਦਾ ਹਾਲ ਚਾਲ ਜਾਣਿਆ। ਤੇ ਰਾਜਪਾਲ ਵੱਲੋਂ ਇਹ ਵੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਸੰਦੀਪ ਥਾਪਰ ਦਾ ਪਰਿਵਾਰ ਹੈ ਉਸ ਨੂੰ ਬੁਲਾ ਕੇ ਉੱਥੇ ਸਰਕਟ ਹਾਊਸ 'ਚ ਉਹਨਾਂ ਨਾਲ ਗੱਲ ਕੀਤੀ ਜਾਵੇ, ਪਰ ਉਹਨਾਂ ਦੇ ਪਰਿਵਾਰ ਨੇ ਉੱਥੇ ਆਉਣ ਤੋਂ, ਮਿਲਣ ਤੋਂ ਇਨਕਾਰ ਕਰ ਦਿੱਤਾ। ਤਾਂ ਉਸ ਤੋਂ ਬਾਅਦ ਜਿਹੜੇ ਰਾਜਪਾਲ ਨੇ ਬਕਾਇਦਾ ਜਿਹੜੇ ਉੱਥੋਂ ਦੇ ਡਿਪਟੀ ਕਮਿਸ਼ਨਰ ਤੇ ਪੁਲਿਸ ਕਮਿਸ਼ਨਰ ਸੀ, ਉਹਨਾਂ ਨੂੰ ਇਹ ਸਾਰੇ ਮਾਮਲੇ ਦੀ ਜਾਂਚ ਕਰਨ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੇ ਬਕਾਇਦਾ ਹਦਾਇਤਾਂ ਦਿੱਤੀਆਂ ਗਈਆਂ। ਔਰ ਇਸੇ ਦੌਰਾਨ ਹੀ ਇੱਕ ਹੋਰ ਸ਼ਿਵ ਸੈਨਾ ਆਗੂ ਨੇ ਕਿਹਾ ਕਿ ਇਹ ਜੋ ਕੁਛ ਰਾਜਪਾਲ ਹੋਣੀ ਹੁਣ ਕਰ ਰਹੇ ਆ, ਉਹ ਬਕਾਇਦਾ ਜਿਹੜਾ ਇੱਕ ਅੱਖਾਂ ਪੂੰਝਣ ਵਾਲੀ ਗੱਲ ਹੈ ਕਿ ਉਹਨਾਂ ਨੂੰ ਬਕਾਇਦਾ ਜਿਹੜੀ ਹੈ ਇਹ ਪਹਿਲਾਂ ਸਾਰਾ ਕੁਝ ਕਰਨਾ ਚਾਹੀਦਾ ਸੀ। ਪਰ ਉਸ ਦੇ ਨਾਲ ਹੀ ਦੇਖਣ ਵਾਲੀ ਗੱਲ ਇਹ ਹੈ ਕਿ ਬੜੇ ਲੰਮੇ ਅਰਸੇ ਬਾਅਦ ਪੰਜਾਬ ਦੇ ਰਾਜਪਾਲ ਨੇ, ਜਿਸ ਤਰ੍ਹਾਂ ਪਹਿਲਾਂ ਵੀ ਉਹਨਾਂ ਤੇ ਇਸ ਗੱਲ ਦੇ ਉਂਗਲ ਉੱਠਦੀ ਰਹੀ ਹੈ ਕਿ ਉਹ ਸਰਕਾਰ ਦੇ ਬਰਾਬਰ ਪੈਰਲਲ ਕੰਮ ਕਰ ਰਿਹਾ, ਤਾਂ ਹੁਣ ਵੀ ਉਹਨਾਂ ਨੇ ਜਿਸ ਢੰਗ ਨਾਲ ਲੁਧਿਆਣੇ ਜਾ ਕੇ ਸਾਰਾ ਕੁਝ ਕੀਤਾ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਤੇ ਜਿਹੜੇ ਕੇਂਦਰੀ ਰਾਜ ਮੰਤਰੀ ਰਵਿੰਦਰ ਬਿੱਟੂ, ਉਹਨਾਂ ਨੇ ਜਾ ਕੇ ਬਕਾਇਦਾ ਕੱਲ ਰਾਜਪਾਲ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ, ਇੱਕ ਚਿੱਠੀ ਵੀ ਦਿੱਤੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਹਾਲਤ ਠੀਕ ਨਹੀਂ ਹੈ। ਸੋ ਇਹ ਜਿਹੜੀ ਸਾਰੀ ਸਥਿਤੀ ਬਣੀ ਹੈ ਤੇ ਜੋ ਕੁਝ ਸੰਦੀਪ ਥਾਪਰ ਦੇ ਖਾਸ ਕਰਕੇ ਉਹਦੇ ਤੇ ਹਮਲਾ ਹੋਣ ਤੋਂ ਬਾਅਦ ਉਸ ਦੇ ਜਿਹੜੇ ਦੋ ਦੋਸ਼ੀ ਆ ਨਿਹੰਗ ਸਿੰਘ, ਉਹ ਫੜੇ ਗਏ, ਇੱਕ ਅਜੇ ਵੀ ਫਰਾਰ ਹੈ। ਤਾਂ ਇਹ ਸਾਰੇ ਦੇ ਉੱਤੇ ਜਿਹੜਾ ਇਹ ਜੋ ਕੁਝ ਵਾਪਰ ਰਿਹਾ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ ਜਸਪਾਲ ਸਿੰਘ ਸਿੱਧੂ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਤੇ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਖਾਸ ਕਰਕੇ ਜੋ ਇਸ ਤਰ੍ਹਾਂ ਦੇ ਵਰਤਾਰੇ ਵਾਪਰਦੇ ਆ, ਜਿਹਦੇ ਵਿੱਚ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਕ ਤਰ੍ਹਾਂ ਦਾ ਫਿਰਕੂ ਤਣਾਅ ਜਿਹੜਾ ਜਾਂ ਟਕਰਾਅ ਜਿਹੜਾ ਉਸ ਨੂੰ ਵਧਾਇਆ ਜਾਵੇ, ਉਸ ਨੂੰ ਪੈਦਾ ਕੀਤਾ ਜਾਵੇ, ਤਾਂ ਉਹ ਸਥਿਤੀ ਦੇ ਉੱਤੇ ਉਹ ਬੜੇ ਨੇੜਿਓਂ ਨਜ਼ਰ ਵੀ ਰੱਖਦੇ ਆ ਤੇ ਉਹਨਾਂ ਦੀ ਇਹ ਸਾਰਾ ਜੋ ਕੁਝ ਵਰਤਾਰੇ ਇਸ ਤਰ੍ਹਾਂ ਦੇ ਹੈਗੇ ਉਹਦੇ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈਗੀ ਹੈ। ਤਾਂ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਸਾਰੀ ਘਟਨਾ ਕਰਨ ਦੇ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਆ ਤੇ ਕਿਉਂ ਇਹ ਗੱਲ ਇੱਥੋਂ ਤੱਕ ਪੁੱਜੀ। ਇਸ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਤਾਂ ਉਹਦੇ ਵਿੱਚ ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਗੱਲ ਇਹ ਹੈ ਵੀ ਜਿਸ ਤਰੀਕੇ ਦਾ ਪਬਲਿਕ ਦੇ ਵਿੱਚ ਅਟੈਕ ਕੀਤਾ ਨਿਹੰਗ ਸਿੰਘ ਨੇ ਸੰਦੀਪ ਥਾਪਰ ਤੇ, ਜਿਹੜਾ ਸ਼ਿਵ ਸੈਨਾ ਦਾ ਲੀਡਰ ਕਹਾਉਂਦਾ, ਵੈਸੇ ਤਾਂ ਇੱਕ ਵੱਖਰੀ ਗੱਲ ਆ, ਬਾਅਦ ਚ ਕਰਦੇ ਆ, ਉਹ ਬੜਾ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਸਾਰੇ ਉਹ ਫੈਲਿਆ, ਸਾਰੀ ਦੁਨੀਆ 'ਚ ਤਕਰੀਬਨ ਪਹੁੰਚ ਗਿਆ, ਜਿੱਥੇ ਜਿੱਥੇ ਕੰਸਰਨਡ ਬੰਦੇ ਸੀ ਸਭ ਨੇ ਦੇਖਿਆ, ਸਾਰੇ ਇੰਡੀਆ 'ਚ ਚੱਲਿਆ, ਬੜੇ ਥਾਵਾਂ ਤੇ ਵਾਇਰਲ ਹੋਇਆ। ਤੇ ਉਹ ਲੋਕਾਂ ਨੂੰ ਮਤਲਬ ਕਿ ਵੀ ਆਮ ਜਿਹੜਾ ਮਨੁੱਖ ਹੈ, ਆਮ ਸਿਵਲੀਅਨ ਹੈ ਕੋਈ, ਉਹ ਚੰਗਾ ਨਹੀਂ ਸਮਝਦਾ, ਮਾੜਾ ਸਮਝਦਾ ਜਿਸ ਤਰੀਕੇ ਨਾਲ ਕੀਤਾ ਗਿਆ। ਫਿਰ ਜਿਸ ਤਰੀਕੇ ਨਾਲ ਕੀਤਾ ਗਿਆ ਵੀ ਉਹ ਹੱਥ ਜੋੜ ਰਿਹਾ, ਖਾਲੀ ਹੱਥ ਹੈ, ਸਕੂਟਰ ਤੇ ਆਉਂਦਾ, ਮਿੰਨਤਾਂ ਕਰਦਾ, ਫੇਰ ਅਟੈਕ ਕਰਦੇ ਹੋ ਤੁਸੀਂ। ਵੇਖੋ, ਇਹ ਵੀ ਇੱਕ ਨਿਹੱਥੇ ਬੰਦੇ ਤੇ ਅਟੈਕ ਕਰਨਾ ਵੀ ਨਿਹੰਗ ਸਿੰਘਾਂ ਵੱਲੋਂ ਉਹ ਬਹੁਤਾ ਚੰਗਾ ਨਹੀਂ ਸਮਝਿਆ ਜਾਂਦਾ, ਨਾ ਸਿੱਖੀ ਪਰੰਪਰਾ ਦੇ ਮੁਤਾਬਕ ਹੈ। ਇਸ ਕਰਕੇ ਜਿਹੜਾ ਇਹ ਇਨਸੀਡੈਂਟ ਹੈ, ਉਹਦਾ ਜਿਹੜਾ ਸੀਨ ਬਣਦਾ ਉਹ ਬਹੁਤ ਹੀ ਜ਼ਿਆਦਾ ਭਿਆਨਕ ਬਣਦਾ, ਉਹਦੇ ਮੀਨਿੰਗ ਬਹੁਤੇ ਜ਼ਿਆਦਾ ਨਿਕਲਦੇ ਸਿੱਖ ਘੱਟ ਗਿਣਤੀ ਲਈ ਵੀ, ਮਾਈਨੋਰਿਟੀ ਲਈ ਵੀ ਤੇ ਟੋਟਲ ਦੇਸ਼ ਦੀ politics ਲਈ ਵੀ ਇਹ ਬਹੁਤ ਗਲਤ ਮੀਨਿੰਗ ਨਿਕਲਦੇ ਇਹਦੇ ਸਾਰੇ। ਇਸ ਕਰਕੇ ਇਹਨੂੰ ਇਸ ਤਰੀਕੇ ਨਾਲ ਜਿਹੜਾ ਹਮਲਾ ਕਰਨਾ, ਇਹ ਕਿਸੇ ਨੂੰ ਮਾਰ ਦੇਣ ਤੋਂ ਵੀ ਵੱਧ ਆ ਜਿਹੜਾ ਪਬਲਿਕ ਦੇ ਵੀ ਬਾਜ਼ਾਰ ਦੇ ਵਿੱਚ ਕਰਨਾ ਹੋਵੇ ਇਸ ਲੋਕਾਂ ਦੇ ਸਭ ਦੇ ਸਾਹਮਣੇ, ਤੇ ਫਿਰ ਕੋਈ ਵੀਡੀਓ ਬਣਾ ਰਿਹਾ ਹੋਵੇ ਤੇ ਵੀਡੀਓ ਪਾ ਰਿਹਾ ਹੋਵੇ, ਇਹ ਸਾਰਾ ਕੁਝ ਕੋਈ ਬਹਾਦਰੀ ਵਾਲੀ ਗੱਲਬਾਤ ਨਹੀਂ ਜਿਸ ਤਰੀਕੇ ਨਾਲ ਕੀਤਾ ਗਿਆ। ਅੱਛਾ, ਦੂਸਰੀ ਗੱਲ ਇਹ ਰਹਿ ਗਈ ਹੈ ਵੀ ਇਹਦੇ ਅਸਰ ਮਾੜੇ ਪਹਿਲਾਂ ਹੀ ਹੋਣੇ ਸੀ, ਸਾਰਾ ਸਭ ਨੂੰ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਜਦੋਂ politics ਆ ਉਹਨੂੰ ਸਿੱਧੇ ਰਾਹ ਨਹੀਂ ਪੈਣ ਦੇਣਾ, ਉਸ ਦੀ ਪੰਜਾਬ ਦੀ politics ਨੂੰ ਐਂ ਰੱਖਣਾ ਹੈ ਵੀ ਇਹ ਬਾਰਡਰ ਸਟੇਟ ਹੈ ਤੇ ਇੱਥੇ ਖਤਰਾ ਬਣਿਆ ਹੋਇਆ। ਇੱਥੇ ਇਹ ਗੱਲ ਹੁਣ ਦੀ ਨਹੀਂ ਹੋਈ, ਇਹ darbarsahib ਦੇ ਹਮਲੇ ਵੇਲੇ ਵੀ ਜਾਂ darbarsahib ਤੇ ਫੌਜ ਭੇਜਣ ਵੇਲੇ ਵੀ, ਉਦੋਂ ਪਹਿਲਾਂ ਵੀ ਇਹੋ ਜਿਹਾ ਮਾਹੌਲ ਤਿਆਰ ਕੀਤਾ ਜਾਂਦਾ ਸੀਗਾ ਵੀ ਗੱਲ ਨੂੰ ਉਦੋਂ ਚਲੋ ਬੇਸ਼ੱਕ ਵੀਡੀਓ ਤੇ ਸੋਸ਼ਲ ਮੀਡੀਆ ਨਹੀਂ ਸੀ, ਪਰ ਫਿਰ ਵੀ ਅਖਬਾਰਾਂ ਲਈ ਇਹ ਇੰਪ੍ਰੈਸ਼ਨ ਦਿੱਤਾ ਜਾਂਦਾ ਸੀ ਵੀ ਹਿੰਦੂ ਇੱਥੇ ਖਤਰੇ 'ਚ ਹੈ, ਜਿਹੜਾ ਇੱਥੇ ਸਿੱਖ, ਇੱਥੇ ਸਿੱਖਾਂ ਦਾ ਜ਼ਿਆਦਾ ਹੀ ਇੱਥੇ ਗਲਤ ਉਹਨਾਂ ਦੇ ਐਕਸ਼ਨ ਹੁੰਦੇ ਆ ਤੇ ਉਹ ਟੈਰਰਿਸਟ ਕੈਟੇਗਰੀ ਦੇ ਐਕਸ਼ਨ ਕਰਕੇ ਪੇਸ਼ ਕੀਤਾ ਜਾਂਦਾ, ਇਹ ਆਪਣੇ ਆਪ ਵਿੱਚ ਗਲਤ ਹੁੰਦਾ। ਪਰ ਸਵਾਲ ਇਹ ਹੈ ਵੀ ਇੱਥੇ ਹੁਣ ਬੰਦੇ ਨੇ, ਉਹ ਬੰਦਾ ਲਗਾਤਾਰ, ਕੋਈ ਸ਼ਿਵ ਸੈਨਾ ਕੋਈ ਇਸ ਕਿਸਮ ਦੀ ਜਥੇਬੰਦੀ ਨਹੀਂ ਹੈ। ਇਹ ਵੀ ਲੋਕਾਂ ਨੇ ਪਤਾ ਲਾ ਲਿਆ ਵੀ ਕਿਸੇ ਵੱਡੀ ਸ਼ਿਵ ਸੈਨਾ ਜਿਹੜੀ ਮੁੰਬਈ ਦੇ ਵਿੱਚ ਚੱਲਦੀ ਹੈ, ਮਹਾਰਾਸ਼ਟਰ 'ਚ ਹੈਗੀ, ਕੋਈ ਉਹਨਾਂ ਨਾਲ ਸੰਬੰਧਿਤ ਸ਼ਾਖਾ ਨਹੀਂ ਹੈ, ਆਪਣੇ ਲੈਵਲ ਦਾ ਹੀ ਨਾਂ ਉਹਨਾਂ ਨੇ ਰੱਖਿਆ ਹੋਇਆ ਸ਼ਿਵ ਸੈਨਾ, ਤੇ ਇਹ ਆਪਣੇ ਲੈਵਲ ਤੇ ਉਹਨੂੰ ਪੁਲਿਸ ਦੀ ਸਿਕਿਉਰਿਟੀ ਦਿੱਤੀ ਹੋਈ ਹੈ। ਕਿਉਂਕਿ ਸਿਕਿਉਰਿਟੀ ਦੇਣ ਦੇ ਨਾਲ ਨਾਲ ਇਹ ਨਹੀਂ ਦੇਖਿਆ ਵੀ ਉਹਦੀਆਂ ਜਿਹੜੀਆਂ ਫੇਸਬੁੱਕ ਉੱਤੇ ਪੋਸਟਾਂ ਪਾਉਂਦਾ ਰੈਗੂਲਰਲੀ ਔਰ ਬੜੀਆਂ ਬੜੀਆਂ ਭੜਕਾਊ ਪੋਸਟਾਂ ਪਾਉਂਦਾ ਦੂਜਿਆਂ ਨੂੰ, ਜਿਹੜਾ ਇੱਥੋਂ ਦੀ ਹਾਰਮਨੀ ਹੈ, ਜਿਹੜੀ ਇੱਥੋਂ ਦੀ ਸਦਭਾਵਨਾ ਪੰਜਾਬ ਦੀ, ਉਹਨੂੰ ਖਰਾਬ ਕਰਨ ਲਈ ਪਾਉਂਦਾ, ਉਦੋਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਇਹ ਸਭ ਤੋਂ ਮਾੜੀ ਗੱਲਬਾਤ ਹੈ। ਜਾਂ ਇਹ ਐਕਸ਼ਨ ਲਿਆ ਨਹੀਂ ਜਾਂਦਾ ਜਾਂ ਜਾਣਬੁੱਝ ਕੇ ਕਰਾਇਆ ਜਾਂਦਾ। ਹੁਣ ਇਹਦੇ ਚੋਂ ਮੀਨਿੰਗ ਇਹ ਐਡੇ ਲੰਮਾ ਇੱਕ ਸਪੈਕਟਰਮ ਬਣ ਜਾਂਦਾ ਵੀ ਜਾਣਬੁੱਝ ਕੇ ਕਰਾਇਆ ਜਾਂਦਾ ਹੈ ਕਿ ਉਹਦਾ ਨੋਟਿਸ ਨਹੀਂ ਲਿਆ ਜਾਂਦਾ, ਇਗਨੋਰ ਕੀਤਾ ਜਾਂਦਾ, ਗੱਲ ਇੱਕੋ ਹੀ ਆ ਸਾਰੀ, ਕੀਤਾ ਜਾਂਦਾ। ਤੇ ਇੱਥੇ ਕੋਈ ਹੋਰ ਦੂਜੇ ਪਾਸੇ ਕੋਈ ਭੜਕਾਊ ਨਾਰੇ ਸਿੱਖ ਤੇ ਕੋਈ ਲਾਵੇ ਤਾਂ ਉੱਥੇ ਫਿਰ ਸਾਰਾ ਕੁਝ ਐਕਸ਼ਨ ਲਿਆ ਜਾਂਦਾ, ਇੱਧਰ ਨਹੀਂ ਐਕਸ਼ਨ ਲਿਆ ਜਾਂਦਾ। ਇਹ ਕੀ ਕਾਰਨ ਹੈ? ਇਹ ਆਪਣੇ ਆਪ ਵਿੱਚ ਗਲਤ ਹੈ। ਸਵਾਲ ਤਾਂ ਇਹ ਹੈ ਵੀ ਉਹਨੂੰ ਸਿਕਿਉਰਿਟੀ ਦੇਣ ਦਾ ਮਤਲਬ ਇਹ ਹੈ ਸਰਕਾਰ ਉਹਦੇ ਤੇ ਇਹ ਜਾਬਤਾ ਵੀ ਲਾਵੇ, ਪੰਜਾਬ ਗੌਰਮੈਂਟ, ਵੀ ਭਾਈ ਤੁਹਾਡੇ ਫਰੀਡਮ ਆਫ ਸਪੀਚ, ਬੋਲਣ ਦੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਕਿਸੇ ਧਰਮ ਦੇ ਵਿਰੁੱਧ ਜਾਂ ਕਿਸੇ ਹੋਰ ਦੇ ਵਿਰੁੱਧ ਭੜਕਾਊ ਭਾਸ਼ਣ ਦੇਈ ਜਾਓ। ਜੋ ਭੜਕਾਊ ਭਾਸ਼ਣ ਉਹਨੇ ਦਿੱਤਾ, ਪਤਾ ਲੱਗਿਆ ਵੀ darbarsahib ਉੱਤੇ ਵਰਸੀ ਦੇ ਵੇਲੇ ਉਹਨੇ ਇਸ ਕਿਸਮ ਦਾ ਭੜਕਾਊ ਭਾਸ਼ਣ ਦਿੱਤਾ ਵੀ ਅਸੀਂ ਹਵਨ ਕਰਾਂਗੇ ਉਸ ਦਿਨ, ਹਵਨ ਕਰਨ ਤੋਂ ਬਾਅਦ ਸ਼ਹੀਦ ਜਿਹੜੇ ਸ਼ਹੀਦ ਹੋਇਆ ਫੌਜੀ ਉਹਨਾਂ ਦੀ ਯਾਦ ਵਿੱਚ ਤਾਂ ਅਸੀਂ ਹਵਨ ਕਰਾਂਗੇ, ਪਿੱਛੋਂ ਅਸੀਂ ਲੱਡੂ ਤਾਂ ਵੰਡਾਂਗੇ ਵੀ ਅੱਤਵਾਦ ਦਾ ਖਾਤਮਾ ਹੋ ਗਿਆ। ਪਰ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਕਰਨੀਆਂ ਔਰ ਲਿਖ ਕੇ ਕਰਨੀਆਂ, ਇਹ ਫੋਟੋ, ਫਿਰ ਪਾਣੀ ਦਾ ਇੱਕ ਮਸਲੇ ਉੱਤੇ ਵੀ ਇਸ ਕਿਸਮ ਦੀ ਉਹਨਾਂ ਦਾ ਆਪਸ ਵਿੱਚ ਦੀ ਬਹਿਸ, ਇਹਦੀ ਸੰਦੀਪ ਥਾਪਰ ਵੱਲੋਂ ਉਹਦੀ ਸੁਣੀ ਹੈ ਬਹਿਸ ਕਰਦਾ ਵੀ ਪਾਣੀ ਹੁਣ ਕਿੱਥੇ ਲੈ ਜਾਣਗੇ, ਪਾਣੀ ਰੋਜ਼ ਮੰਗੀ ਜਾਂਦੇ ਆ। ਮਤਲਬ ਕਿ ਹਰ ਕਿਸਮ ਦਾ ਭੜਕਾਊ ਜਿਹੜਾ ਭਾਸ਼ਣ ਦੇਣਾ ਜਾਂ ਗੱਲ ਕਰਨੀ ਹੈ ਤੇ ਸੋਸ਼ਲ ਮੀਡੀਆ ਤੇ ਪਾਉਣੀ ਹੈ, ਇਹ ਕੋਈ ਪ੍ਰੀ ਪਲੈਨਡ ਹੈ ਜਾਂ ਇਹ ਇੱਥੇ ਸਾਰੇ ਸੈਟਅਪ ਜਿਵੇਂ ਸਰਕਾਰ ਖਾਲਿਸਤਾਨ ਦੀ ਗੱਲ ਨੂੰ ਮਿਟਣ ਨਹੀਂ ਦੇਣਾ ਚਾਹੁੰਦੀ, ਕੋਈ ਸਿੱਖਾਂ ਵਿੱਚੋਂ ਵੀ ਕੋਈ ਨਾ ਕੋਈ ਲੱਭ ਕੇ ਉਸ ਤੋਂ ਖਾਲਿਸਤਾਨ ਦਾ ਨਾਰਾ ਲਵਾ ਦਿੱਤਾ ਜਾਂਦਾ, ਉੱਧਰ ਹਿੰਦੂਆਂ ਤੋਂ ਵਿੱਚੋਂ ਲੱਭ ਕੇ ਕਿ ਉਹਨਾਂ ਤੋਂ ਲਵਾ ਦਿੱਤਾ ਜਾਂਦਾ ਵੀ ਖਾਲਿਸਤਾਨ ਵਿਰੋਧੀ ਨਾਰਾ ਜਾਂ ਭੜਕਾਊ ਗੱਲ ਕਹਾ ਦਿੱਤੀ ਜਾਂਦੀ ਹੈ। ਮਾਹੌਲ ਇੱਥੇ ਬਿਲਕੁਲ ਬਿਲਕੁਲ ਨਾ ਤਾਂ ਇੱਥੇ ਸ਼ਿਵ ਸੈਨਾ ਦਾ ਕੋਈ ਬੇਸ ਹੈ ਤੇ ਨਾ ਇੱਥੇ ਕੋਈ ਖਾਲਿਸਤਾਨ ਵਾਲੀ ਗੱਲ ਦਾ ਉਸ ਕਿਸਮ ਦਾ ਬੋਝ ਹੈ, ਪਰ ਇੱਥੇ ਭੜਕਾ ਕੇ ਰੱਖਣਾ ਚਾਹੁੰਦੀ ਹੈ ਸਰਕਾਰ ਇਹ। ਪਰ ਇੱਥੇ ਬਿਲਕੁਲ ਸਪਸ਼ਟ ਗੱਲ ਹੈ ਵੀ ਜਿਹੜਾ ਹੁਣ ਆਪਣਾ ਗਵਰਨਰ ਪੰਜਾਬ ਹੈ, ਗਵਰਨਰ ਪੰਜਾਬ ਹੈ ਜਿਹੜਾ, ਉਹ ਇੰਡੀਅਨ ਸਟੇਟ ਦਾ ਰਿਪਰੈਜ਼ੈਂਟੇਟਿਵ ਹੈ, ਇਲੈਕਟਡ ਨਹੀਂ ਹੈ ਪੰਜਾਬ ਦੇ ਵਿੱਚ, ਤੇ ਉਹ ਇੰਡੀਅਨ ਸਟੇਟ ਦੀ ਪ੍ਰਤੀਨਿਧਤਾ ਹੀ ਕਰਦਾ ਇੱਥੇ, ਦਿੱਲੀ ਦਰਬਾਰ ਦੀ ਪ੍ਰਤੀਨਿਧਤਾ ਕਰਦਾ ਚੰਡੀਗੜ੍ਹ ਦੇ ਵਿੱਚ, ਤੇ ਇਸੇ ਕਰਕੇ ਉਹ ਪ੍ਰਤੀਨਿਧਤਾ ਕਰਦਾ। ਉਹਦਾ ਇੱਥੇ ਜਾਣਾ ਲੁਧਿਆਣੇ ਸਪੈਸ਼ਲ, ਉਹਦਾ ਜਾਣਾ ਸਪੈਸ਼ਲ, ਸੱਦ ਕੇ ਉਹਦੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕਰਨੀ, ਸਪੈਸ਼ਲ ਇਹ ਮੈਸੇਜ ਦੇਣਾ ਵੀ ਅਸੀਂ ਭਾਈ ਤੇਰੀ ਪ੍ਰੋਟੈਕਸ਼ਨ ਵਿੱਚ ਪਿੱਛੇ ਖੜੇ ਆ, ਸਾਰਾ ਅਸੀਂ ਖੜਾਂਗੇ। ਇਸ ਕਿਸਮ ਦਾ ਜਿਹੜਾ ਇੱਕ ਆਇਡੈਂਟੀਟੀ ਖੜੀ ਕਰਨੀ ਹੈ, ਜਿਹਦੇ ਵਿੱਚੋਂ ਉਹ ਆਪਣੇ ਆਪ ਵਿੱਚ ਗਲਤ ਗੱਲ ਹੈ, ਇਹ ਬਿਲਕੁਲ ਹੈ। ਉਧਰ ਨਿਹੰਗ ਸਿੰਘਾਂ ਨੇ ਵੀ ਬੜੀ ਆਇਡੈਂਟੀਟੀ ਖੜੀ ਕੀਤੀ, ਪਹਿਚਾਣ ਖੜੀ ਕੀਤੀ। ਉਹਨਾਂ ਦੀ ਪਹਿਚਾਣ ਸੀ ਵੀ ਉਹ ਨਿਹੰਗ ਸਿੰਘ ਬਾਣੇ 'ਚ ਹੈ ਤੇ ਕਿਰਪਾਨ ਨਾਲ ਅਟੈਕ ਕਰਦੇ ਆ, ਤੇ ਇਹ ਬਿਲਕੁਲ ਕਲੀਅਰ ਹੈ ਵੀ ਉਹ ਪੁਰਾਣੀ ਜੀ ਪਰੰਪਰਾ ਦੇ ਮੁਤਾਬਕ ਇੱਕ ਸਿੱਖੀ ਪਹਿਚਾਣ ਤੇ ਸਿੱਖੀ ਆਇਡੈਂਟੀਟੀ ਦੀ ਲੜਾਈ ਹੈ ਕਰਦਾ। ਦੂਜੇ ਪਾਸੇ ਇਹ ਜਾਂਦਾ ਜਦੋਂ ਇੰਡੀਅਨ ਸਟੇਟ ਦਾ ਰਿਪਰੈਜ਼ੈਂਟੇਟਿਵ ਜਾਂਦਾ ਉੱਥੇ, ਤਾਂ ਇਹ ਆਇਡੈਂਟੀਟੀ ਇੱਕ ਹਿੰਦੂ ਆਇਡੈਂਟੀਟੀ ਜਾਂ ਹਿੰਦੂਤਵਾ ਦੀ ਆਇਡੈਂਟੀਟੀ, ਹਿੰਦੂ ਆਇਡੈਂਟੀਟੀ ਨਹੀਂ, ਹਿੰਦੂ ਤਾਂ ਬਹੁਤ ਕਿਸਮ ਦੇ ਹਿੰਦੂ ਹੈ, ਉਹਨਾਂ ਦੀ ਕੋਈ ਲੈਣਾ ਦੇਣਾ ਨਹੀਂ। ਜਿਹੜਾ ਹਿੰਦੂਤਵਾ, ਜਿਹੜਾ ਕੱਟੜ ਹਿੰਦੂਤਵਾ ਹੈ, ਜਿਹੜਾ ਕੋਈ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ, ਉਹਦੀ ਆਇਡੈਂਟੀਟੀ ਦਾ ਪ੍ਰਤੀਕ ਬਣਦਾ ਇਹ ਸਾਰਾ ਕੁਝ। ਇਸ ਕਰਕੇ ਇਹ ਸਾਰੀਆਂ ਗੱਲਾਂ ਪੰਜਾਬ ਨੂੰ ਸ਼ਾਂਤੀ ਨਹੀਂ ਲਿਆਉਣ ਦੇਣਾ ਚਾਹੁੰਦੇ। ਨਿੱਕੀ ਜਿਹੀ ਗੱਲ ਹੈ, ਛੋਟੀ ਜਿਹੀ ਗੱਲ ਹੈ ਇਹ, ਜਿਹਦਾ ਕਿ ਆਮ ਜਨਤਾ ਦੇ ਉੱਤੇ ਨਾ ਪੰਜਾਬ ਤੇ ਕਿਸੇ ਗੱਲ ਤੇ ਪ੍ਰਭਾਵ ਨਹੀਂ, ਪਰ ਇਹਦਾ ਇੰਪ੍ਰੈਸ਼ਨ ਪ੍ਰੋਪਗੈਂਡਾ ਲੈਵਲ ਤੇ ਇੰਨਾ ਜ਼ਿਆਦਾ ਪਿਆ ਤੇ ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਵੀ ਇੱਕ ਸ਼ਾਂਤ ਮਾਹੌਲ ਨੂੰ ਗਲਤ ਪੇਸ਼ ਕਰਨਾ ਦੁਨੀਆ ਦੇ ਵਿੱਚ, ਪੰਜਾਬ 'ਚ ਤੇ ਪੰਜਾਬ ਤੋਂ ਬਾਹਰ ਵੀ, ਤੇ ਉਹਦੇ ਉੱਤੇ ਫਿਰ ਐਕਸ਼ਨ ਕਰਨਾ। ਆ ਜਿਹੜਾ ਡਿਬਰੂਗੜ੍ਹ ਭੇਜਣਾ ਇਸ ਨੂੰ ਅੰਮ੍ਰਿਤਪਾਲ ਨੂੰ, ਜਿਹੜਾ ਐਮਪੀ ਬਣ ਗਿਆ ਖਡੂਰ ਸਾਹਿਬ ਤੋਂ, ਇਹ ਵੀ ਇਹੀ ਆ ਕੁਛ, ਕੋਈ ਇਹਦੀ ਕੋਈ ਵੱਡੀ ਕਾਰਵਾਈ ਨਹੀਂ ਸੀ।
ਪਰ ਇਹ ਤੇ ਸਿੱਧੂ ਸਾਹਿਬ, ਮੇਰਾ ਇਹ ਸਵਾਲ ਹੈ ਕਿ ਜਿਹੜਾ ਨਿਹੰਗ ਸਿੰਘ ਹੈ, ਇਹ ਕਿਸੇ ਜਥੇਬੰਦੀ ਨਾਲ ਸੰਬੰਧਿਤ ਹੈ, ਇਹ ਕੋਈ ਪ੍ਰੀ ਪਲਾਨ ਸੀ ਜਾਂ ਇਹ ਕਿਸ ਤਰ੍ਹਾਂ ਹੋਇਆ ਸਾਰਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਵੇਖੋ, ਮੈਂ ਆਪਣੇ ਵੱਲੋਂ ਕੁਛ ਨਹੀਂ ਕਹਿ ਸਕਦਾ। ਇਹ ਜਿਹੜਾ ਉੱਥੋਂ ਦੀ ਪੁਲਿਸ ਅਫੀਸਰ ਦੇ ਵਾਰੀ-ਵਾਰੀ ਬਿਆਨ ਆ ਰਿਹਾ ਵੀ ਕੋਈ ਪ੍ਰੀ ਪਲੈਨਡ ਨਹੀਂ ਸੀ, ਇਹ ਸਿਰਫ ਉਹ ਬੰਦੇ ਉਸ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਪਾਈਆਂ ਪੋਸਟਾਂ ਤੋਂ ਦੁਖੀ ਸੀ ਤੇ ਉਹਦੇ ਰਿਐਕਸ਼ਨ ਦੇ ਵਿੱਚ ਉਹਦੇ ਪ੍ਰਤੀਕਰਮ ਵਜੋਂ ਇਹਨਾਂ ਨੇ ਅਟੈਕ ਕੀਤਾ। ਅਟੈਕ ਦੀ ਥਾਂ ਬੜੀ ਮਾੜੀ ਚੁਣੀ ਹੈ, ਬੜੇ ਭੈੜੇ ਤਰੀਕੇ ਨਾਲ ਕੀਤਾ। ਉਹ ਆਪਦਾ ਇਹਦੇ ਚੋਂ ਬਹਾਦਰੀ ਦਿਖਾਉਣਾ ਚਾਹੁੰਦੇ ਆ, ਪਰ ਐਕਚੁਅਲੀ ਕੀ ਆ ਵੀ ਇਹ ਸਾਰੀ ਸਿੱਖ ਕਮਿਊਨਿਟੀ ਲਈ, ਸਾਰੀ ਘੱਟ ਗਿਣਤੀ ਲਈ ਸਮੱਸਿਆਵਾਂ ਵੀ ਖੜੀਆਂ ਹੁੰਦੀਆਂ। ਬਾਹਰ ਹਮਲੇ ਹੁੰਦੇ ਆ, ਤੁਸੀਂ ਜਸਟੀਫਾਈ ਕਿਵੇਂ ਕਰੋਗੇ ਵੀ ਇਹ ਪੰਜਾਬ 'ਚ ਤੁਸੀਂ ਕਰ ਦਿੰਦੇ ਹੋ ਜੀ? ਉਹ ਨਹੀਂ ਦੇਖਦੇ ਵੀ ਕਿਉਂ ਹੋਇਆ ਹਮਲਾ, ਇਹਦੇ ਬਾਰੇ ਕੋਈ ਨਹੀਂ ਜਾਊਗਾ। ਇਸ ਕਰਕੇ ਇਹ ਆਪਣੇ ਆਪ ਵਿੱਚ ਜਿਹੜਾ ਇਸ ਕਿਸਮ ਦੀਆਂ ਦੋ ਆਇਡੈਂਟੀਟੀਆਂ ਖੜੀਆਂ ਕੀਤੀਆਂ ਜਾਂਦੀਆਂ, ਦੋਨਾਂ ਆਇਡੈਂਟੀਟੀਆਂ ਨੂੰ, ਦੋਨਾਂ ਜਿਹੜੇ ਸਮਾਜ ਹੈ ਸਿੱਖ ਤੇ ਹਿੰਦੂ ਸਮਾਜ ਦਾ ਇੱਥੇ ਪੰਜਾਬ ਦੇ ਵਿੱਚ, ਉਹਨਾਂ ਦੀ ਕਨਫਰੰਟੇਸ਼ਨ ਨੂੰ ਲਗਾਤਾਰ, ਉਹਨਾਂ ਦੀ ਆਪਸ ਵਿੱਚ ਦੀ ਕਨਫਲਿਕਟ ਨੂੰ ਲਗਾਤਾਰ ਹਵਾ ਦਿੱਤੀ ਜਾਂਦੀ ਹੈ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਘਟਨਾ ਕਰਕੇ, ਜਿਹਦਾ ਕੋਈ ਮਤਲਬ ਨਹੀਂ, ਉਹ ਸੁਸਾਇਟੀ ਲਈ ਕੋਈ ਮਤਲਬ ਨਹੀਂ ਹੈ, ਨਾ ਇਹਨਾਂ ਨੂੰ ਕੋਈ ਫਾਲੋ ਕਰਦਾ।
ਨਾ ਤਾਂ ਇਹਦਾ ਇੱਕ ਬਿਲਕੁਲ ਸਪਸ਼ਟ ਗੱਲ ਹੈ, ਬਾਤ ਹੈ ਵੀ ਕਿਉਂ ਨਹੀਂ ਫਾਲੋ ਕਰਦਾ। ਤੁਸੀਂ ਦੇਖੋ ਵੀ ਜਿਹੜਾ ਸੰਦੀਪ ਥਾਪਰ ਹੈ, ਉਹਦਾ ਪਰਿਵਾਰ ਕਿਉਂ ਨਹੀਂ ਗਵਰਨਰ ਨੂੰ ਮਿਲਣ ਗਿਆ? ਉਹਨਾਂ ਨੂੰ ਪਤਾ ਸੀ ਇਹ ਗਵਰਨਰ ਦਾ ਜਿਹੜਾ ਐਕਟ ਹੈ ਬੜਾ ਭੜਕਾਊ ਐਕਟ ਹੈ, ਇਹ ਗਲਤ ਐਕਟ ਹੈ, ਸਾਰਾ ਨਹੀਂ ਹੋਣਾ ਚਾਹੀਦਾ। ਉਹ ਗਏ ਨਹੀਂ ਮਿਲਣ ਉਸ ਕਰਕੇ, ਕਿਉਂਕਿ ਮਿਲਣ ਨਾਲ ਉਹਨਾਂ ਨੇ ਤਾਂ, ਉਹਨਾਂ ਲੋਕਾਂ ਨੇ ਤਾਂ ਉੱਥੇ ਪੰਜਾਬ 'ਚ ਰਹਿਣਾ, ਉੱਥੇ ਲੁਧਿਆਣੇ ਹੀ ਰਹਿਣਾ। ਜੇ ਉਹਨਾਂ 'ਚੋਂ ਕੋਈ ਇੱਕ ਘਰ ਦਾ ਬੰਦਾ ਕੋਈ ਗਲਤ ਐਕਸ਼ਨ ਕਰ ਰਿਹਾ, ਉਹ ਨਹੀਂ ਉਹਦੇ ਫਾਲੋ ਕਰਦੇ। ਹੁਣ ਸੰਦੀਪ ਥਾਪਰ ਨੂੰ ਉਹਦੇ ਪਰਿਵਾਰ ਵਾਲੇ ਨਹੀਂ ਉਹਦੇ ਨਾਲ ਸਹਿਮਤ ਸਾਰੀ ਗੱਲ ਦੇ ਨਾਲ, ਤੇ ਸੰਦੀਪ ਥਾਪਰ ਆਪਦੇ ਲੈਵਲ ਤੇ ਹੀ ਕਰਦਾ ਸੀ, ਆਪਦੇ ਲੈਵਲ ਤੇ ਸਿਕਿਉਰਿਟੀ ਗੱਲ ਲਈ ਹੈ। ਕਿੰਨਾ ਕੁ ਉਹਦਾ ਮੈਂਟਲੀ ਸੇਨ ਹੈ, ਕਿੰਨਾ ਕੁ ਉਹਦਾ ਦਿਮਾਗ ਠੀਕ ਹੈ ਜਾਂ ਗਲਤ ਹੈ, ਇਹ ਅਸੀਂ ਕਹਿ ਨਹੀਂ ਸਕਦੇ। ਪਰ ਕਮਾਲ ਤਾਂ ਇਹ ਹੈ ਵੀ ਇਹੋ ਜਿਹਾ ਨਿੱਕਾ ਮੋਟਾ ਐਕਸ਼ਨ ਕਰਕੇ ਤੁਸੀਂ ਸਿਕਿਉਰਿਟੀ ਲੈ ਲੈਂਦੇ ਹੋ, ਸਿਕਿਉਰਿਟੀ ਨੂੰ ਗਲਤ ਵਰਤੋਂ ਕਰਦੇ ਹੋ ਤੁਸੀਂ। ਫਿਰ ਹੁਣ ਉਹ ਜਿਹੜਾ ਸਿਕਿਉਰਿਟੀ ਵਾਲਾ ਉਹਨੂੰ ਡਿਸਮਿਸ ਕਰਤਾ, ਸਿਕਿਉਰਿਟੀ ਵਾਲਾ ਵੀ ਸਮਝ ਰਿਹਾ ਹੋਊਗਾ ਵੀ ਇਹ ਭਾਈ ਆਪਣੇ ਆਪ 'ਚ ਗਲਤ ਗੱਲ ਹੋ ਰਹੀ ਹੈ, ਇਸੇ ਕਰਕੇ ਸਿਕਿਉਰਿਟੀ ਵਿੱਚ ਵੀ ਉਹ ਡਿਸਮਿਸ ਹੋਣਾ ਜਾਂ ਉਹ ਸਸਪੈਂਡ ਹੋਇਆ, ਸਸਪੈਂਡ ਹੋਣਾ ਉਹਨੇ ਬਿਹਤਰ ਸਮਝਿਆ ਇਹਦੀ ਸਪੋਰਟ ਕਰਨ ਨਾਲੋਂ। ਤੇ ਇਸ ਕਰਕੇ ਵੀ ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਗੱਲਾਂ, ਇਸ ਕਰਕੇ ਇਹ ਆਈਸੋਲੇਸ਼ਨ ਇਹ ਸਾਰਾ ਬਣਾਇਆ ਹੋਇਆ, ਮੈਨੂਫੈਕਚਰ ਕੀਤਾ ਹੋਇਆ ਸਾਰਾ ਕੁਝ ਲੱਗਦਾ ਹੈ। ਤੇ ਇਹ ਵੀ ਨਹੀਂ ਪਤਾ ਹੁਣ ਨਿਹੰਗ ਸਿੰਘਾਂ ਨੂੰ ਕਿਹਨੇ ਉਕਸਾ ਕੇ ਲਿਆਂਦਾ। ਮੈਨੂੰ ਨਹੀਂ ਲੱਗਦਾ ਵੀ ਨਿਹੰਗ ਸਿੰਘ ਕਿਤੇ ਇਸ ਲੈਵਲ ਤੇ ਸੋਸ਼ਲ ਮੀਡੀਆ ਦੇਖਦੇ ਆ ਸਾਰੇ, ਜਿਸ ਕਿਸਮ ਦੇ ਉਹ ਨਿਹੰਗ ਸਿੰਘ ਸੀਗੇ, ਉਹ ਜਿਹੜੇ ਜੱਜ ਜਾਂ ਉਹਨਾਂ ਨੇ ਸੁੱਖਾ ਪੀਤਾ ਜਾਂ ਨਹੀਂ ਪੀਤਾ, ਇਹਦੇ 'ਚ ਕੋਈ ਗੱਲ ਨਹੀਂ ਹੈ। ਜਿਸ ਕਿਸਮ ਦੇ ਅਟੈਕ ਕੀਤਾ ਜਾਂ ਅਟੈਕ ਕਰਨ ਵਾਲੇ ਹੈਗੇ ਬੰਦੇ, ਉਹ ਲੱਗਦਾ ਨਹੀਂ ਵੀ ਸੋਸ਼ਲ ਮੀਡੀਆ ਦੇਖਦੇ ਹੋਣਗੇ। ਉਹਦੇ ਪਿੱਛੇ ਵੀ ਕੋਈ ਬੰਦਾ ਹੈਗਾ ਉਹਨਾਂ ਨੂੰ ਤਿਆਰ ਕਰਕੇ ਲਿਆਇਆ, ਇਹ ਵੀ ਲੱਗ ਰਿਹਾ। ਇਹ ਕਈ ਗੱਲਾਂ ਇਹਦੇ 'ਚ ਸੋਚਣ ਵਾਲੀਆਂ ਸਾਰੀਆਂ ਕੁਛ ਆਪਣੇ ਆਪ ਵਿੱਚ ਇਹ ਗਲਤ ਗੱਲ ਹੈ। ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਕਿਸਮ ਦੀ ਗੱਲਬਾਤ ਨਹੀਂ ਕਰ ਸਕਦੇ, politics ਸਿੱਧੀ ਪੈ ਨਹੀਂ ਸਕਦੀ। ਇਹਨਾਂ ਨੂੰ ਮੰਨਣਾ ਪਊਗਾ ਵੀ ਤੁਹਾਨੂੰ ਇੱਥੋਂ ਆ ਕੇ ਮਹਾਰਾਸ਼ਟਰ ਵਾਲਾ ਤੇ ਇੱਥੋਂ ਵਾਲੇ ਆਪਣੇ ਜਿਹੜੇ ਨੌਨ ਸਿੱਖ ਆ ਉਹਨਾਂ ਨੂੰ ਬਚਾ ਨਹੀਂ ਸਕਦਾ। ਬਚਣਾ ਤਾਂ ਅਸੀਂ ਆਪਸ ਵਿੱਚ ਇੱਕੋ ਤੇ ਕੋਆਪਰੇਟਿਵ ਨਾਲ ਇੱਥੋਂ ਦੇ ਲੋਕਲ ਬਸੋਂ ਨੇ ਆਪਸੀ ਦੀ ਸਾਂਝਦਾਰੀ ਦੀ ਹੈ ਜੋ ਉਹਨਾਂ ਦੀ ਆਪਸੀ ਭਾਈਚਾਰਾ, ਉਹਦੇ ਨਾਲ ਹੀ ਸਹੀ politics ਤੁਰ ਸਕਦੀ ਹੈ ਤੇ ਉਹਦੇ ਨਾਲ ਹੀ ਇੱਥੇ ਸਾਰਾ ਹੱਲ ਹੋ ਸਕਦੇ ਆ ਮਸਲੇ। ਇੱਕ ਦੂਜੇ ਭੜਕਾਊ ਤੇ ਜਦੋਂ ਮਰਜ਼ੀ ਕਰਦੇ ਹੋ, ਇੱਥੇ ਲਗਾਤਾਰ ਕੁਛ ਇਸ ਕਿਸਮ ਦਾ ਜਿਹੜੇ ਸਾਰੇ ਕੁਛ ਸਰਕਾਰੀ, ਅਰਧ ਸਰਕਾਰੀ, ਕੁਛ ਸਿਆਸੀ ਜਿਹੜੇ ਹੈਗੇ ਆ ਐਲੀਮੈਂਟ ਤੱਤ, ਉਹ ਆਪਣੇ ਆਪ ਵਿੱਚ ਇਹੋ ਜਿਹਾ ਕੁਛ ਕਰਾ ਕੇ ਰੱਖਦੇ ਆ, ਕੁਛ ਵੋਟਾਂ ਲਈ ਵੋਟ ਬੈਂਕ ਬਣਾ ਕੇ ਬਣਾਉਣ ਲਈ ਰੱਖਦੇ ਆ, ਕੁਛ ਇਹ ਰੱਖਦੇ ਵੀ ਇੱਥੇ ਗੜਬੜ ਹੋਈ ਰਹੇ, ਇਹਦੇ ਨਾਲ ਠੀਕ ਰਹੂਗਾ ਸਾਡਾ। ਕੁਛ ਬੰਦੇ ਇੱਥੇ ਹੈ ਵੀ ਹੁਣ ਤੱਕ ਵੀ ਦੇਖਿਆ ਬਹੁਤ, ਜਿਹੜਾ ਹੁਣ ਤੱਕ ਦਾ ਪਿਛਲੇ 40 ਸਾਲਾਂ ਦਾ ਤਜਰਬਾ, ਉਹਦੇ ਵਿੱਚ ਜਿਹੜੇ ਹਥਿਆਰ ਸਰਕਾਰੀ ਜਿਹੜੇ ਬਾਡੀਗਾਰਡ ਦਿੱਤੇ ਜਾਂਦੇ ਆ, ਉਹਨਾਂ ਬੰਦਿਆਂ ਨੂੰ ਦਿੱਤੇ ਜਾਂਦੇ ਆ ਜਿਹੜੇ ਨਾ ਸਮਾਜ ਦੇ ਵਿੱਚ ਉਹਨਾਂ ਦਾ ਕੋਈ ਸਮਾਜਿਕ ਲੈਵਲ ਦਾ ਸਹੀ ਕਾਰੋਬਾਰ ਹੈ, ਨਾ ਕਿਰਦਾਰ ਹੈ, ਨਾ ਰੁਤਬਾ ਹੈ।
ਉਹ ਬੰਦਾ ਸਡਨਲੀ ਬਾਡੀਗਾਰਡ ਲੈ ਕੇ ਇੱਕ ਖਾਸ ਇੰਪੋਰਟੈਂਟ ਹਸਤੀ ਦੇ ਲੈਵਲ ਤੇ ਵਿਚਰਨ ਲੱਗ ਜਾਂਦਾ ਤੇ ਫਿਰ ਗਲਤ ਕੰਮ ਵੀ ਕਰਾਉਂਦਾ। ਕਿੰਨੇ ਘਟਨਾ ਹੋ ਰੱਖੀ ਹੈ, ਕਿਉਂ ਨਹੀਂ ਸਰਕਾਰ ਆਪਦਾ ਰਿਵਿਊ ਕਰਦੀ ਵੀ ਅਸੀਂ ਨਹੀਂ ਦੇਣਾ ਬੰਦੇ ਨੂੰ? ਇਹ ਕੋਈ ਉਹਦਾ ਕੋਈ ਸਪੀਚ ਦਾ ਅਧਿਕਾਰ ਨਹੀਂ ਹੈ, ਉਹਦੀ ਕੋਈ ਬੋਲਣ ਦੀ ਆਜ਼ਾਦੀ ਦਾ ਮਸਲਾ ਨਹੀਂ ਹੈ। ਇਹ ਇੱਕ ਫਿਰਕਾ ਪ੍ਰਸਤੀ ਹੈ ਜਿਹੜੀ ਸਰਕਾਰਾਂ ਜਾਂ ਸਾਡੇ ਖਾਸ ਕਿਸਮ ਦੇ ਜਿਹੜੇ ਸਰਕਾਰਾਂ 'ਚ ਬੈਠੇ ਤੱਤ ਹੈ, ਉਹ ਇਸ ਨੂੰ ਬਣਾ ਕੇ ਰੱਖਣਾ ਚਾਹੁੰਦੇ ਆ। ਇਸ ਕਰਕੇ ਬੜੀ ਮਾੜੀ ਹੈ ਇਹ ਸਾਰੀ ਗੱਲ ਜੋ ਘਟਨਾ ਹੋਈ ਹੈ। ਜੋ ਉਹਨੇ ਪਹਿਲਾਂ ਲਿਖਿਆ ਜਿਹੜਾ ਸਾਰਾ ਕਿ ਰਿਕਾਰਡ ਤੇ ਹੈ, ਸਭ ਨੇ ਪੜ੍ਹਿਆ, ਤੇ ਉਹ ਵੀ ਆਪਣੇ ਆਪ 'ਚ ਗਲਤ ਗੱਲ ਹੈ। ਉਹ ਫਿਰ ਨਿਹੰਗ ਸਿੰਘਾਂ ਨੂੰ ਕਿਹਨੇ ਪੜ੍ਹਾਇਆ, ਕਿਹਨੇ ਲੈ ਕੇ ਆਏ ਤੇ ਕਿਉਂ ਬਾਜ਼ਾਰ ਚੁਣਿਆ ਗਿਆ, ਇਹ ਆਪਣੇ ਆਪ ਵਿੱਚ ਸਾਰਾ ਜਿਹੜਾ ਇੱਕ ਨਾਟਕ ਬਣਾਉਣ ਦਾ, ਕੀ ਪਤਾ ਇੱਕੋ ਹੀ ਏਜੰਸੀਆਂ ਇਸ ਕਿਸਮ ਦੀਆਂ ਦੋਨਾਂ ਨੂੰ ਆਪਸ ਵਿੱਚ ਦੀ ਦੋਨਾਂ ਨੂੰ ਇਸ ਕੰਮ ਕਾਰੇ ਲਈ ਤਿਆਰ ਕਰ ਰਹੀਆਂ ਹੋਣ। ਇਸ ਕਿਸਮ ਦੇ ਕਈ ਸਾਰੇ ਗੱਲ ਹੈ। ਤੇ ਇਹ ਤਾਂ ਚਾਹੀਦਾ ਇਹ ਆ ਵੀ ਜਿਹੜਾ ਸਿਆਸੀ ਪਾਰਟੀ ਹੈ, ਮੈਨੂੰ ਹੈਰਾਨੀ ਵਾਲੀ ਗੱਲ ਹੈ ਵੀ congress ਕਿਉਂ ਨਹੀਂ ਬੋਲਦੀ ਇਹ ਸਾਰੇ ਗੱਲ ਉੱਤੇ, ਕੋਈ ਬਿਆਨ ਨਹੀਂ ਆਇਆ ਹਜੇ ਤੱਕ ਕਿਸੇ ਦਾ ਚੰਗੇ ਤਰੀਕੇ ਨਾਲ। ਭਾਜਪਾ ਦਾ ਤਾਂ ਇੱਕ ਏਜੰਡਾ ਹੀ ਹੈ, ਹਿੰਦੂਤਵਾ ਦਾ ਏਜੰਡਾ ਹੀ ਹੈ, ਜਿਹਦੇ ਤੇ ਇਹ ਆਪਣਾ ਐਮਪੀ ਵੀ ਲੁਧਿਆਣੇ ਵਾਲਾ ਬੋਲਿਆ ਤੇ ਜਾਂ ਉਸ ਜਾਖੜ ਬੋਲਿਆਗਾ। ਉਹਦਾ ਤਾਂ ਇੱਕ ਏਜੰਡਾ ਹੈ ਵੀ ਪੋਲਰਾਈਜੇਸ਼ਨ ਕਰਨੀ ਸਮਾਜ ਦੇ ਇਹੋ ਜਿਹੇ ਨਿੱਕੇ ਨਿੱਕੇ ਇੰਸੀਡੈਂਟਾਂ ਨਾਲ, ਲੋੜ ਪਈ ਤਾਂ ਵੱਡਾ ਵੀ ਕਰ ਲੈਣਾ। ਤੇ ਇਸ ਕਰਕੇ ਉਹਨਾਂ ਦਾ ਏਜੰਡਾ। ਬਾਕੀ ਪਾਰਟੀਆਂ, akalidal ਕਿਉਂ ਨਹੀਂ ਇਹਦੇ ਤੇ ਬੋਲਦਾ ਵੀ ਸਟੈਂਡ ਲਵੇ ਵੀ ਇਹ ਭਾਈ ਇਹ ਸਾਰੇ ਕਰਵਾਏ ਜਾ ਰਹੇ ਆ, ਕਿਉਂ ਕੀਤੇ ਜਾ ਰਹੇ ਆ ਇਹ ਇੰਸੀਡੈਂਟ, ਇਹਨਾਂ ਦੇ ਪਿੱਛੇ ਕੌਣ ਕੌਣ ਹੈ? ਇੱਕ ਪਿੱਛੇ ਨਹੀਂ, ਦੋਨਾਂ ਪਿੱਛੇ ਹੋ ਸਕਦਾ। ਤੇ ਇਸ ਕਰਕੇ ਪਾਰਟੀ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਇਹ ਜਿਹੜੀ ਆਇਡੈਂਟੀਟੀ politics ਹੈ, ਇਹ ਆਪਣੇ ਆਪ 'ਚ ਬੜੀ ਮਾੜੀ ਹੈ।
ਨਹੀਂ, ਇਹ ਤਾਂ ਪੰਜਾਬ ਸਰਕਾਰ ਦਾ ਵੀ ਡਿਊਟੀ ਬਣਦੀ ਹੈ ਨਾ, ਉਹ ਵੀ ਇਹ ਸਾਰੇ ਗੱਲ ਨੂੰ ਸਾਹਮਣੇ ਲਿਆਵੇ।
ਬਿਲਕੁਲ ਸਾਹਮਣੇ ਲਿਆਵੇ। ਪੰਜਾਬ ਗਵਰਨਮੈਂਟ ਆਪਣੇ ਆਪ 'ਚ ਚੁੱਪ ਕਰਕੇ ਅਸੀਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰਦੇ ਕਰਦੇ ਚੁੱਪ ਰਹਿ ਜਾਣਗੇ ਸਾਰੇ। ਜਦੋਂ ਕਿ ਹਾਲਾਂਕਿ ਤੁਸੀਂ ਬੰਦੇ ਜਿਹੜੇ ਰੱਖੀ ਬੈਠੇ ਹੋਗੇ ਸਾਰੇ, ਕਈ ਬੰਦਿਆਂ ਤੇ ਜਿਹੜੇ ਬਾਹਰਲੇ ਬੰਦੇ ਆ ਕੇ ਵੀ ਫਲਾਨਾ ਮਾਰ ਗਿਆ ਇੱਥੇ ਆ ਕੇ, ਜਿਸ ਤਰੀਕੇ ਨਾਲ ਕੋਈ ਸਾਬਕਾ ਪੁਲਿਸ ਅਫਸਰ ਦੀ ਜਲੰਧਰ 'ਚ ਮੌਤ ਹੋਈ ਸੀ ਪਿੱਛੇ ਕਈ ਸਾਲ ਪਹਿਲਾਂ, ਉਹਦੇ ਵਿੱਚ ਜੱਗੀ ਜੌਲ ਹੋਰ ਕਈ ਫੜੇ ਹੋਏ ਆ, ਉਹ ਹਜੇ ਤੱਕ ਅੰਦਰ ਬੈਠੇ ਆ। ਤੇ ਇਹ ਤੁਸੀਂ ਸਾਰਾ ਕੁਝ ਜਿਹੜਾ ਕਰਦੇ ਹੋ ਤਾਂ ਤੁਸੀਂ ਕਿਉਂ ਨਹੀਂ ਕਰਦੇ ਵੀ ਉਹਨਾਂ ਨੂੰ ਵੀ ਰੋਕਿਆ ਜਾਵੇ ਜਿਹੜੇ ਸਦਭਾਵਨਾ ਖਰਾਬ ਕਰਦੇ ਆ? ਇਹ ਵਨ ਵੇ ਟ੍ਰੈਫਿਕ ਨਹੀਂ ਹੈ, ਇਹ ਦੋਨੋਂ ਪਾਸੇ ਹੈ, ਇੱਕ ਹੱਥ ਨਾਲ ਨਹੀਂ ਹੈ, ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਤੇ ਕਿਉਂ ਨਹੀਂ ਸਰਕਾਰ ਇੱਕ ਪਾਸਾ ਕਰਦੀ ਹੈ? ਤੇ ਉਹ ਬਸ ਹੁਣ ਦੇਖੋ ਸਾਡੇ ਕਿੰਨੀ ਕੋਸ਼ਿਸ਼ ਹੈ ਵੀ ਲੁਧਿਆਣੇ ਦੇ ਵਿੱਚ ਇੱਕ ਬਹੁਤ ਸਪੈਸ਼ਲ ਹਾਈ ਸਿਕਿਉਰਿਟੀ ਇੱਕ ਨਵੀਂ ਟੈਕਨੀਕ ਦੀ ਜੇਲ੍ਹ ਬਣ ਰਹੀ ਹੈ। ਲਿਖਿਆ ਉੱਥੇ ਇਹ ਹੈ ਵੀ ਅਸੀਂ ਇਹ ਟੈਰਰਿਸਟਾਂ ਲਈ ਬਣਾ ਰਹੇ ਹਾਂ। ਵੀ ਕਿਹੜੇ ਟੈਰਰਿਸਟ ਹੈ ਪੰਜਾਬ ਦੇ ਵਿੱਚ, ਇਹ ਤਾਂ ਦੱਸੇ ਜਾਣ। ਨਾ ਟੈਰਰਿਸਟ ਹੈ, ਨਾ ਇੱਥੇ ਮਿਲੀਟੈਂਸੀ ਹੈ, ਨਾ ਇੱਥੇ ਕੋਈ ਖਾੜਕੂਪਣਾ। ਇਹ 92 ਚ 95 ਤੋਂ ਬਾਅਦ ਇੱਥੇ ਕੁਝ ਵੀ ਨਹੀਂ ਹੈ।
ਮਤਲਬ ਕਿ ਮੋਟੇ ਲੈਵਲ ਤੇ ਕਹਿ ਦਈਏ 30-35 ਸਾਲ ਦੀ ਸਭ ਸ਼ਾਂਤੀ ਹੈ, ਕਿਤੇ ਕੋਈ ਹਥਿਆਰਬੰਦ ਮੂਵਮੈਂਟ ਨਹੀਂ, ਨਾ ਲੈਫਟ ਦੀ, ਨਾ ਰਾਈਟ ਦੀ, ਨਾ ਸੈਂਟਰਿਸਟ ਪਾਰਟੀਆਂ ਦੀ, ਕਿਸੇ ਦੀ ਨਹੀਂ ਹੈ। ਫਿਰ ਐਵੇਂ ਤੁਸੀਂ ਜਿਹੜਾ ਭੂਤ ਹੈ, ਇਹ ਗੋਸਟ ਹੈ ਜਿਹੜਾ ਇਸ ਮਤਲਬ ਕਿ ਸਿੱਖ ਅੱਤਵਾਦ ਦਾ ਬਣਾ ਕੇ ਉਹ ਪੇਸ਼ ਕਰ ਰੱਖਣਾ ਚਾਹੁੰਦਾ ਅਤੇ ਜਿਉਂਦੀ ਵੀ ਰੱਖਣਾ ਚਾਹੁੰਦਾ ਤਾਂ ਕਿ ਇੱਥੇ ਕੋਈ politics ਸਿੱਧੀ ਨਾ ਹੋ ਜੇ। ਹਿੰਮਤ ਨਹੀਂ ਕਰਦੇ akalidal ਵਾਲੇ ਵੀ ਕੋਈ ਨਾ ਕੋਈ ਗੱਲ ਕਹਿ ਦਿੱਤੀ ਜਾਵੇ, ਨਹੀਂ ਕਹਿੰਦੇ।
ਜੀ
ਤੁਸੀਂ ਕਹੋ ਸਿੱਧੇ ਲੈਵਲ ਤੇ ਭਾਈ ਇਹ ਕੀ ਹੁੰਦਾ, ਪਤਾ ਉਹਨਾਂ ਨੂੰ, ਉਹ ਕਿਹੜਾ ਸਰਕਾਰਾਂ 'ਚ ਨਹੀਂ ਰਹੇ। akalidal ਪਹਿਲਾਂ ਸਰਕਾਰ, akalidal ਦੇ ਬਥੇਰੇ ਲੀਡਰ ਸਰਕਾਰਾਂ 'ਚ ਰਹੇ, ਉਹਨਾਂ ਨੂੰ ਪਤਾ ਹੈ ਸਾਰਾ ਕੁਝ ਕਿਵੇਂ ਹੁੰਦਾ। ਇਸ ਕਰਕੇ ਕੋਈ ਪੰਜਾਬ ਦੀ ਸ਼ਾਂਤੀ ਲਈ ਅੱਗੇ ਆਉਣ ਲਈ ਪੋਲੀਟੀਕਲ ਪਾਰਟੀ ਚਾਹੀਦੀ ਹੈ। ਇਹ ਏਜੰਸੀਆਂ, ਸਰਕਾਰਾਂ ਜਾਂ ਪੁਲਿਸ ਰਾਹੀਂ, ਬਿਆਨਾਂ ਰਾਹੀਂ politics ਸਿੱਧੀ ਨਹੀਂ ਹੁੰਦੀ। ਪੋਲੀਟੀਕਲ ਬੰਦਿਆਂ ਨੂੰ ਓਪਨਲੀ ਕਹਿਣਾ ਪੈਂਦਾ, ਸਟੈਂਡ ਲੈਣਾ ਪੈਂਦਾ, ਨਹੀਂ ਲੈਂਦੇ। ਇਸ ਨਾ ਕੋਈ ਸਿੱਖ ਜਥੇਬੰਦੀਆਂ, ਨਾ ਅਕਾਲ ਤਖਤ ਆ ਜਿਹੜਾ ਕਹੇ ਭਾਈ ਆ ਸਾਰਾ ਕੁਝ ਬੰਦ ਕਰੋ, ਕਿਉਂ ਕਰਦੇ ਹੋ। ਅਕਾਲ ਤਖਤ ਦੀ ਨਹੀਂ ਸੁਣੀ ਜਾਂਦੀ, ਕਿਉਂਕਿ ਅਕਾਲ ਤਖਤ ਦੀ ਪੋਜੀਸ਼ਨ ਵੀ ਬੜੀ ਕੰਪਰੋਮਾਈਜ਼ਡ ਰਹੀ ਹੈ, ਕੰਪਰੋਮਾਈਜ਼ਡ ਪੋਜੀਸ਼ਨ ਰਹੀ ਹੈ ਉਹਦੀ। ਉਹ ਵੀ politics ਦੇ ਮੁਤਾਬਕ ਉਹਨੇ ਕਈ ਕਈ ਅੱਗੇ ਪਿੱਛੇ ਦੀਆਂ ਗੱਲਾਂ ਕੀਤੀਆਂ ਸਾਰੀਆਂ। ਇਸ ਕਰਕੇ ਕੋਈ ਅਥਾਰਟੀ ਸਿੱਖਾਂ 'ਚ ਨਹੀਂ ਹੈ, ਕੋਈ ਪੋਲੀਟੀਕਲ ਅਥਾਰਟੀ ਪੰਜਾਬ 'ਚ ਨਹੀਂ। ਇਸ ਕਰਕੇ ਬੜੇ ਖਤਰੇ ਵਾਲੀ ਗੱਲ ਲੱਗਦੀ ਹੈ ਪੰਜਾਬ 'ਚ ਇਹ ਇਸ ਕਿਸਮ ਦੀ ਅਸ਼ਾਂਤੀ ਕਿਉਂ ਬਣਾ ਕੇ ਰੱਖੀ ਜਾਂਦੀ ਹੈ, ਜਿਹਦੇ ਵਿੱਚ ਸਾਰਾ ਹੀ ਇੱਥੋਂ ਦੀ ਇਕਨੋਮੀ ਦਾ ਤਾਂ ਬੁਰਾ ਹਾਲ ਹੋ ਗਿਆ। ਇੱਕ ਨੰਬਰ ਤੋਂ 80 ਦੇ ਵਿੱਚ ਪੰਜਾਬ ਇੱਕ ਨੰਬਰ ਤੇ ਸੀ ਪਰ ਕੈਪੀਟਾ ਇਨਕਮ 'ਚ, ਹੁਣ ਕਿਤੇ 16ਵੇਂ 17ਵੇਂ ਨੰਬਰ ਤੇ ਪਹੁੰਚ ਗਿਆ।
ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਆਖਰੀ ਟਿੱਪਣੀ ਹੋਰ ਤੁਹਾਡੀ ਹੋਵੇ ਇਹਦੇ ਤੇ?
ਆਖਰੀ ਟਿੱਪਣੀ ਹੈ ਵੀ ਜਿਹੜੀ ਆਇਡੈਂਟੀਟੀ politics ਖੜੀ ਜਾਂਦੀ ਕੀਤੀ ਜਾ ਰਹੀ ਹੈ, ਮੁੱਦਿਆਂ ਤੋਂ ਪਾਸੇ ਦੀ ਜਿਹੜੀ ਪਹਿਚਾਣ ਦੀ politics ਦੀ ਖੜੀ ਕੀਤੀ ਜਾਂਦੀ ਹੈ, ਇਹ ਗਲਤ ਹੈ। ਇਹ ਮਿਨੋਰਿਟੀ ਹੈ ਜਿਹੜੀ ਕਿ ਨਾ, ਮਿਨੋਰਿਟੀ ਦਾ ਤਾਂ ਡਿਫੈਂਸ ਮੈਕੈਨਿਜ਼ਮ ਹੁੰਦਾ ਹੈ, ਵੱਡੀ ਮੈਜੋਰਿਟੀ ਵਾਲੀ ਜਿਹੜੀ ਵੱਡੀ ਹਿੰਦੂ ਸਮਾਜ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਇਹੋ ਜਿਹਾ ਕੁਛ ਨਾ ਕਰਨ ਤੇ ਨਾ ਕਰਨ ਦੇਣ। ਇੱਥੇ ਮਿਨੋਰਿਟੀ ਕਹਿ ਕੇ ਨਹੀਂ ਚੱਲ ਸਕਦੇ ਤੁਸੀਂ, ਵੱਡਾ ਸਮਾਜ ਤਾਂ ਬਾਹਰ ਹੈਗਾ, ਹਿੰਦੂ ਸਮਾਜ ਸਾਰੇ ਦੇਸ਼ 'ਚ ਬੈਠਾ, ਉਹਦੀ ਜ਼ਿੰਮੇਵਾਰੀ ਬਣਦੀ ਆ ਵੀ ਤੁਸੀਂ ਹਿੰਦੂ ਰਾਸ਼ਟਰ ਬਣਾਉਣਾ, ਹਿੰਦੂਤਵਾਦੀ politics ਚਲਾਉਣੀ ਹੈ ਕਿ ਸੈਕੂਲਰ ਇੱਥੇ ਡੈਮੋਕ੍ਰੇਸੀ ਦੀ politics ਚਲਾਉਣੀ ਹੈ, ਉਹਨਾਂ ਦਾ ਬਣਦਾ। ਜਿਹੜੀਆਂ ਮਿਨੋਰਿਟੀਆਂ ਦੇ ਵਿੱਚ ਤਾਂ ਬਹੁਤ ਡਰੇ ਹੁੰਦੇ ਆ, ਡਿਫੈਂਸ ਮੈਕੈਨਿਜ਼ਮ ਹੁੰਦਾ। ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਬਿੱਲੀ ਦੀ ਐਗਜ਼ਾਮਪਲ ਇਹ ਆ ਵੀ ਬਿੱਲੀ ਘਿਰ ਜੇ ਪਹਿਲਾਂ ਤਾਂ ਲੰਘਣ ਦੀ ਕੋਸ਼ਿਸ਼ ਕਰਦੀ ਹੈ, ਦੌੜਨ ਦੀ ਕੋਸ਼ਿਸ਼ ਕਰਦੀ ਹੈ। ਜੇ ਉਹਨੂੰ ਪਤਾ ਲੱਗੇ ਵੀ ਮੇਰੇ ਚਾਰ ਚੁਫੇਰੋਂ ਮੈਂ ਦੌੜ ਨਹੀਂ ਸਕਦੀ, ਫਿਰ ਬਿੱਲੀ ਦੀ ਕੋਈ ਵੱਡੀ ਔਕਾਤ ਨਹੀਂ ਹੁੰਦੀ, ਫਿਰ ਵੀ ਬੰਦੇ ਦੇ ਗਲ 'ਚ ਆ ਕੇ ਗਲ ਨੂੰ ਪੈਂਦੀ ਹੈ ਇੱਕ ਵਾਰ ਆ ਕੇ ਲਾਸਟ ਮੋਮੈਂਟ ਤੇ ਵੀ ਮੈਂ ਮਰ ਤਾਂ ਰਹੀ ਹਾਂ। ਇਹ ਜਿਹੇ ਜਿਹੜੀਆਂ ਮਿਨੋਰਿਟੀਆਂ ਹੁੰਦੀਆਂ ਉਹਨਾਂ ਦਾ ਡਿਫੈਂਸ ਮੈਕੈਨਿਜ਼ਮ ਹੁੰਦਾ। ਉਹ ਜਦੋਂ ਵੀ ਕੋਈ ਇਸ ਕਿਸਮ ਦਾ ਬੁਖਲਾਹਟ ਵਾਲਾ ਐਕਸ਼ਨ ਤਾਂ ਕਰਦੇ ਆ ਜਦੋਂ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਤਾਂ ਬਿਲਕੁਲ ਹੀ ਘਿਰ ਗਏ ਆ। ਤੋ ਇਸ ਕਰਕੇ ਵੱਡੀ ਜ਼ਿੰਮੇਵਾਰੀ ਇਹ ਬਣਦੀ ਹੈ, ਜਿਵੇਂ ਹੁਣ ਵੱਡੀ ਜ਼ਿੰਮੇਵਾਰੀ ਦਿਖਾਈ ਹੈ ਰਾਹੁਲ ਗਾਂਧੀ ਦੇ ਇਹਦੇ ਲੀਡਰਸ਼ਿਪ ਥੱਲੇ ਵੀ ਸੈਕੂਲਰ ਤੇ ਡੈਮੋਕ੍ਰੈਟਿਕ ਕੰਟਰੀ ਬਣਾਉਣਾ, ਇਹੀ ਅੱਗੇ ਵਧਾਉਣਾ ਚਾਹੀਦਾ ਤੇ ਇਸੇ 'ਚ ਹੀ ਹੈ। ਤੇ ਨਹੀਂ ਤਾਂ ਇੱਕ ਦੂਜੇ ਦਾ ਬਲੱਡ ਸ਼ੈੱਡ ਤੇ ਮਿਨੋਰਿਟੀਆਂ ਨੂੰ ਕੁੱਟ ਕੇ ਹਿੰਦੂਤਵਾ ਖੜਾ ਕਰਨਾ, ਇਹ politics ਅੱਗੇ ਦੇਸ਼ ਨੂੰ 10 ਸਾਲ 'ਚ ਪਿੱਛੇ ਲੈ ਗਈ ਹੈ ਤੇ ਹੋਰ ਲੈ ਜਾਵੇ।
ਇੱਥੇ ਹੀ ਅਸੀਂ ਅੱਜ ਦੀ ਆਪਣੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਚਰਚਾ ਨਾਲ, ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਇਹ ਚਰਚਾ ਪਸੰਦ ਆਈ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you.